ਓਮ ਸ਼ਾਂਤੀ। ਅਸੀਂ ਸੁਣ ਰਹੇ ਹਾਂ ਅੱਜ ਦਾ ਪਰਮਾਤਮ vardaan. ਅੱਜ ਦੇ vardaan ਦੇ ਵਿੱਚ ਪਰਮ ਪਿਤਾ ਪਰਮਾਤਮਾ ਸਾਨੂੰ ਕਹਿ ਰਹੇ ਨੇ ਕਿ ਕਰਮ ਯੋਗ ਦੀ ਸਟੇਜ ਦੁਆਰਾ ਕਰਮ ਭੋਗ ਦੇ ਉੱਤੇ ਵਿਜੇ ਪ੍ਰਾਪਤ ਕਰਨ ਵਾਲੇ ਵਿਜਈ ਰਤਨ ਭਵ। ਕਰਮ ਯੋਗੀ ਬਣਨ ਨਾਲ ਸਰੀਰ ਦਾ ਕੋਈ ਵੀ ਕਰਮ ਭੋਗ ਭੋਗਨਾ ਦਾ ਅਨੁਭਵ ਨਹੀਂ ਕਰਾਂਦਾ ਹੈ। ਮਨ ਵਿੱਚ ਕੋਈ ਰੋਗ ਹੋਏਗਾ ਤਾਂ ਰੋਗੀ ਕਿਹਾ ਜਾਏਗਾ, ਲੇਕਿਨ ਜੇਕਰ ਮਨ ਨਿਰੋਗੀ ਹੈ ਤਾਂ ਸਦਾ ਤੰਦਰੁਸਤ ਹੈ। ਸਿਰਫ ਕੀ ਸਮਝੋ, ਸ਼ੇਸ਼ ਸ਼ਈਆ ਦੇ ਉੱਤੇ ਵਿਸ਼ਨੂੰ ਦੇ ਸਮਾਨ ਗਿਆਨ ਦਾ ਸਿਮਰਨ ਕਰਕੇ ਹਰਸ਼ਿਤ ਹੁੰਦੇ ਹੋਏ ਮਨਨ ਸ਼ਕਤੀ ਦੁਆਰਾ ਔਰ ਹੀ ਸਾਗਰ ਦੇ ਤਲੇ ਦੇ ਵਿੱਚ ਜਾਣ ਦਾ ਚਾਂਸ ਮਿਲਦਾ ਹੈ। ਇਸ ਤਰ੍ਹਾਂ ਕਰਮ ਯੋਗੀ ਹੀ ਕਰਮ ਭੋਗ ਦੇ ਉੱਤੇ ਵਿਜੇ ਪ੍ਰਾਪਤ ਕਰਕੇ ਵਿਜਈ ਰਤਨ ਬਣਦੇ ਹਨ। ਅੱਜ ਦਾ vardaan ਸਾਨੂੰ ਸਾਹਸ ਦਾ ਪਾਠ ਪੜ੍ਹਾ ਰਿਹਾ ਹੈ। ਕਹਿੰਦੇ ਮਨ ਦੇ ਹਾਰੇ ਹਾਰ, ਮਨ ਦੇ ਜਿੱਤੇ ਜਿੱਤ। ਜੇਕਰ ਮਨ ਤੋਂ ਹਾਰ ਗਏ, ਮਨ ਹਾਰ ਗਏ, ਲੇਕਿਨ ਜੇ ਮਨ ਤੋਂ ਜਿੱਤੇ ਹਾਂ ਤੇ ਅਸੀਂ ਜਿੱਤ ਗਏ। ਭਾਵੇਂ ਕਰਮ ਭੋਗ, ਸਰੀਰ ਦਾ ਕੋਈ ਕਸ਼ਟ ਵਿਆਧੀ ਸਾਡੇ ਸਾਹਮਣੇ ਆ ਜਾਂਦਾ ਹੈ, ਲੇਕਿਨ ਜੇਕਰ ਅਸੀਂ ਮਨ ਨੂੰ ਰੋਗੀ ਬਣਾ ਦਿੱਤਾ ਕਿ ਮੈਂ ਬਿਮਾਰ, ਮੈਂ ਬਿਮਾਰ ਕਹਿ ਕੇ ਮੈਂ ਠੀਕ ਨਹੀਂ ਹੋ ਸਕਦਾ, ਮੈਂ ਬਿਮਾਰ ਹਾਂ, ਕਹਿੰਦੇ ਮਨ ਨੂੰ ਰੋਗ ਲਗਾ ਲਿਆ ਤੇ ਰੋਗੀ ਕਹਿਲਾਵਾਂਗੇ। ਲੇਕਿਨ ਧਨ ਭਾਵੇਂ ਬਿਸਤਰ ਦੇ ਉੱਤੇ ਹੈ, ਬੈੱਡ ਦੇ ਉੱਤੇ ਹੈ, ਲੇਕਿਨ ਮਨ ਸਾਡਾ ਬਿਲਕੁਲ ਤੰਦਰੁਸਤ ਹੈ। ਮਨ ਦੇ ਵਿੱਚ ਕੀ ਸੰਕਲਪ ਹੈ ਕਿ ਮੈਂ ਬਿਲਕੁਲ ਸਵਸਥ ਹਾਂ, ਬਿਲਕੁਲ ਠੀਕ ਹਾਂ। ਉਹ ਸੰਕਲਪ ਸਾਨੂੰ ਕੀ ਰੱਖੇਗਾ? ਹਮੇਸ਼ਾ ਤੰਦਰੁਸਤ ਰੱਖੇਗਾ। ਅੱਜ ਬਹੁਤ ਇੱਕ ਵਿਸ਼ੇਸ਼ ਜਿਵੇਂ ਪਰਮਾਤਮਾ ਨੇ ਸਾਨੂੰ ਸੀਨ ਦਿਖਾਇਆ ਹੈ ਕਿ ਕਦੇ ਸਾਡੇ ਸਾਹਮਣੇ ਇਸ ਤਰ੍ਹਾਂ ਦਾ ਕਰਮ ਭੋਗ ਆ ਵੀ ਜਾਂਦਾ ਹੈ ਕਿ ਜੇਕਰ ਸਾਨੂੰ ਮੰਜੇ ਤੇ ਪੈਣਾ ਪੈਂਦਾ ਹੈ, ਸਾਨੂੰ ਲੇਟਣਾ ਪੈਂਦਾ ਹੈ, ਕੀ ਵਿਚਾਰ ਕਰੋ, ਜਿਸ ਤਰ੍ਹਾਂ ਵਿਸ਼ਨੂੰ ਜੀ ਨੂੰ ਦਿਖਾਇਆ ਗਿਆ ਹੈ ਕਿ ਉਹ ਸ਼ੇਸ਼ ਸ਼ਈਆ ਦੇ ਉੱਤੇ ਸੱਪਾਂ ਦੀ ਸ਼ਈਆ ਬਣੀ ਹੋਈ ਹੈ, ਸ਼ੇਸ਼ ਨਾਗ ਦੀ ਸ਼ਈਆ ਬਣੀ ਹੋਈ ਹੈ, ਲੇਕਿਨ ਉਸ ਸ਼ੇਸ਼ ਸ਼ਈਆ ਦੇ ਉੱਤੇ ਵੀ ਕਿੰਨੇ ਹਰਸ਼ਿਤ ਰੂਪ ਦੇ ਵਿੱਚ ਨੇ। ਇਹ ਦੁੱਖ, ਬਿਮਾਰੀ, ਕਸ਼ਟ ਜੋ ਵੀ ਸਾਡੇ ਅੱਗੇ ਭੋਗਨਾ ਆਈ ਹੈ, ਅਸੀਂ ਮੰਜੇ ਦੇ ਉੱਤੇ ਪਏ ਹੋਏ ਵੀ ਆਪਣੇ ਮਨ ਨੂੰ ਗਿਆਨ ਦੇ ਸਿਮਰਨ ਦੇ ਵਿੱਚ ਬਿਜ਼ੀ ਰੱਖੀਏ। ਗਿਆਨ ਦੇ ਸਿਮਰਨ ਦੇ ਵਿੱਚ ਜਿੰਨਾ ਅਸੀਂ ਮਨ ਨੂੰ ਬਿਜ਼ੀ ਰੱਖਾਂਗੇ, ਮਨ ਹਰਸ਼ਿਤ ਰਹੇਗਾ, ਕਿਉਂਕਿ ਮਨ ਨੂੰ ਸ਼ਕਤੀਸ਼ਾਲੀ ਡੋਜ਼ ਮਿਲ ਰਹੀ ਹੈ। ਕਿਉਂਕਿ ਸਰੀਰ ਨੂੰ ਤਾਂ ਦਵਾਈ ਦੇ ਰਹੇ ਹਾਂ, ਲੇਕਿਨ ਮਨ ਨੂੰ ਦਵਾਈ ਨਹੀਂ ਦਿੰਦੇ, ਮਨ ਬਿਮਾਰ ਹੋ ਜਾਂਦਾ ਹੈ। ਇਸ ਲਈ ਸਰੀਰ ਦੇ ਇਲਾਜ ਦੇ ਨਾਲ ਨਾਲ ਉਸ ਟਾਈਮ ਤੇ ਸਾਨੂੰ ਆਪਣੇ ਮਨ ਦਾ ਵੀ ਇਲਾਜ ਕਰਦੇ ਰਹਿਣਾ ਹੈ। ਤੇ ਮਨ ਦਾ ਤਾਂ ਇੱਕੋ ਹੀ ਇਲਾਜ ਹੈ, ਜਿੰਨਾ ਉਸ ਪਰਮਾਤਮਾ ਦੀ ਯਾਦ ਦੇ ਵਿੱਚ ਰਹਿੰਦਾ ਹੈ, ਓਨਾ ਉਹ ਤੰਦਰੁਸਤ ਰਹਿੰਦਾ ਹੈ, ਓਨਾ ਉਹ ਸਵਸਥ ਰਹਿੰਦਾ ਹੈ। ਅਤੇ ਉਸ ਸ਼ੇਸ਼ ਸ਼ਈਆ ਦੇ ਉੱਤੇ ਜਿਸ ਤਰ੍ਹਾਂ ਦਿਖਾਇਆ ਕਿ ਉਹ ਕਿੰਨੇ ਹਰਸ਼ਿਤ ਰੂਪ ਦੇ ਵਿੱਚ ਨੇ, ਮਗਨ ਨੇ, ਮਸਤ ਅਵਸਥਾ ਦੇ ਵਿੱਚ ਨੇ। ਇਸ ਤਰ੍ਹਾਂ ਹੀ ਭਾਵੇਂ ਉਹ ਬਿਸਤਰ ਅਸੀਂ ਬਿਮਾਰੀ ਦੇ ਵਿੱਚ ਫੜਿਆ ਹੈ, ਲੇਕਿਨ ਸਾਡਾ ਮਨ ਜਿਹੜਾ ਹੈ ਉਸ ਪਰਮਾਤਮਾ ਦੀ ਯਾਦ ਦੇ ਵਿੱਚ ਮਗਨ ਹੈ। ਉਹ ਪਰਮਾਤਮਾ ਦੀ ਯਾਦ ਦੇ ਵਿੱਚ ਮਗਨ ਹੈ, ਉਹ ਜਿਹੜੀ ਬਿਮਾਰੀ ਹੈ ਉਹ ਸਾਡੇ ਚਿਹਰੇ ਤੇ ਨਹੀਂ ਆਏਗੀ।
ਦੇਖਣ ਵਾਲਾ ਦੇਖੇਗਾ ਕਿ ਕਹਿਣ ਨੂੰ ਤੇ ਬਿਮਾਰ ਸੀਗੀ, ਪਰ ਇਹਨਾਂ ਦੇ ਚਿਹਰੇ ਤੋਂ ਤਾਂ ਪਤਾ ਵੀ ਨਹੀਂ ਲੱਗ ਰਿਹਾ ਕਿ ਇਹ ਬਿਮਾਰ ਨੇ। ਉਹ ਸਥਿਤੀ ਕਦੋਂ ਬਣੇਗੀ? ਜਦੋਂ ਅਸੀਂ ਗਿਆਨ ਸਾਗਰ ਦੇ ਵਿੱਚ ਸਮਾ ਜਾਵਾਂਗੇ। ਕਹਿੰਦੇ ਨੇ ਸਾਗਰ ਉੱਪਰੋਂ ਤਾਂ ਬਹੁਤ ਲਹਿਰਾਂ ਹੁੰਦੀਆਂ ਨੇ, ਲਹਿਰਾਂ ਬਹੁਤ ਜ਼ੋਰ-ਜ਼ੋਰ ਕੇ ਲੱਗਦੀਆਂ ਨੇ, ਲੇਕਿਨ ਜਿੱਦਾਂ ਜਿੱਦਾਂ ਅੰਦਰ ਜਾਂਦੇ ਜਾਂਦੇ ਆ, ਸਾਗਰ ਦੇ ਵਿੱਚ ਹੀਰੇ ਰਤਨ ਮੋਤੀ ਮਿਲਣੇ ਸ਼ੁਰੂ ਹੋ ਜਾਂਦੇ ਨੇ। ਇਸ ਤਰ੍ਹਾਂ ਹੀ ਉਹ ਦੁੱਖ ਬਿਮਾਰੀ ਉੱਪਰ ਤੋਂ ਸਰੀਰ ਦੇ ਉੱਪਰ ਤਾਂ ਆਈ ਹੈ, ਲੇਕਿਨ ਉਸ ਦੁੱਖ ਬਿਮਾਰੀ ਦੇ ਪ੍ਰਭਾਵ ਨੂੰ ਅਸੀਂ ਮਨ ਦੇ ਉੱਪਰ ਪੈਣ ਨਹੀਂ ਦੇਣਾ। ਜਿਸ ਤਰ੍ਹਾਂ ਅਸੀਂ ਕਰਮ ਯੋਗ ਕਿਹਾ, ਕਰਮ ਪਲੱਸ ਯੋਗ, ਬਿਮਾਰੀ ਦਾ ਸਾਹਮਣਾ ਕਰ ਰਹੇ ਹਾਂ, ਲੇਕਿਨ ਨਾਲ ਨਾਲ ਉਸ ਪਰਮਾਤਮਾ ਦਾ ਹੱਥ ਵੀ ਫੜਿਆ ਹੋਇਆ ਹੈ। ਲੇਕਿਨ ਇਸ ਦੇ ਲਈ ਸਾਨੂੰ ਕੀ ਕਰਨਾ ਪਏਗਾ? ਸਾਹਸ ਨੂੰ ਆਪਣਾ ਸਾਥੀ ਬਣਾਉਣਾ ਪਏਗਾ। ਜਿੰਨਾ ਜਿੰਨਾ ਸਾਹਸ ਅੰਦਰ ਆਂਦਾ ਜਾਏਗਾ, ਅਸੀਂ ਸਰਵ ਸ਼ਕਤੀਵਾਨ ਦੀ ਸੰਤਾਨ ਇਸ ਸ਼ਕਤੀ ਦੇ ਨਾਲ ਆਪਣੇ ਆਪ ਨੂੰ ਅੱਗੇ ਵਧਾਉਂਦੇ ਜਾਵਾਂਗੇ ਤੇ ਉਸ ਬਿਮਾਰੀ ਦੇ ਉੱਤੇ ਵੀ ਵਿਜੇ ਪ੍ਰਾਪਤ ਕਰ ਲਵਾਂਗੇ। ਅੱਜ ਅਸੀਂ ਆਪਣੇ ਆਪ ਨੂੰ ਯਾਦ ਕਰਾਈਏ, ਆਪਣੇ ਆਪ ਨੂੰ ਸੰਕਲਪ ਦਈਏ ਕਿ ਮੈਂ ਕਰਮ ਯੋਗੀ ਆਤਮਾ ਹਾਂ। ਸਰੀਰ ਦੀ ਵਿਆਧੀ ਨੂੰ, ਸਰੀਰ ਦੇ ਕਸ਼ਟ ਨੂੰ ਪਰਮਾਤਮਾ ਦੀ ਯਾਦ ਦੇ ਨਾਲ ਖਤਮ ਕਰਨ ਵਾਲੀ ਹਾਂ, ਅੱਗੇ ਵਧਣ ਵਾਲੀ ਹਾਂ। ਇਹ ਬਿਮਾਰੀ ਮੇਰੇ ਅੱਗੇ ਰੁਕਾਵਟ ਨਹੀਂ ਬਣ ਸਕਦੀ। ਮੈਂ ਸਦਾ ਆਪਣੇ ਮਨ ਨੂੰ ਗਿਆਨ ਰਤਨਾਂ ਦੇ ਵਿੱਚ ਰੱਖਣ ਵਾਲੀ ਆਤਮਾ ਹਾਂ, ਸਦਾ ਹਰਸ਼ਿਤ ਰਹਿਣ ਵਾਲੀ ਆਤਮਾ ਹਾਂ। ਮੈਂ ਕਰਮ ਯੋਗੀ ਆਤਮਾ ਹਾਂ। ਓਮ ਸ਼ਾਂਤੀ।